ਸੰਤ ਸਹਾਈ ਜੀ ਕੇ। ਇੱਥੇ ਦੁਨੀਆ ਜਿਉਂਦਿਆਂ ਨੂੰ ਛੱਡ ਦਿੰਦੀ ਹੈ, ਇੱਥੇ ਦੁਨੀਆ ਹਿੱਸਾ ਪੂਰਾ ਨਾ ਮਿਲੇ ਜਾਂ ਕੋਈ ਗੱਲ ਹੋ ਜਾਏ ਗੁਰਮੁਖੋ, ਲਾਲਚ ਵਸ ਹੋ ਕੇ ਆਪਣੇ ਸਕਿਆਂ ਨੂੰ ਛੱਡ ਦਿੰਦੀ ਹੈ। ਪਰ ਜਿਹਨੇ ਸਾਧੂਆਂ ਦੇ ਨਾਲ ਪ੍ਰੀਤਾਂ ਪਾਈਆਂ, ਮਹਾਂਪੁਰਖਾਂ ਦੇ ਨਾਲ ਪ੍ਰੀਤਾਂ ਪਾਈਆਂ, ਮਹਾਂਪੁਰਖ ਅਧਵਾਟੇ ਨਹੀਂ ਛੱਡਦੇ। ਜਿੰਦ ਦੇ ਸਹਾਈ ਹੁੰਦੇ ਆ, ਜਿੰਦ ਦੇ। ਮਰਨ ਤੋਂ ਬਾਅਦ ਵੀ ਸਾਥ ਨਿਭਾਉਂਦੇ ਆ, ਭਾਵੇਂ ਪ੍ਰਾਣੀ ਚੜ੍ਹਾਈ ਕਰ ਜਾਏ, ਮਹਾਂਪੁਰਖ ਜਿਹੜੇ ਹੁੰਦੇ ਆ ਉਹਦਾ ਵੀ ਭਲਾ ਕਰ ਦਿੰਦੇ ਆ। ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਐ। ਕਿਉਂ? ਕਿਉਂਕਿ ਨਾਨਕ ਨਾਮ ਪਿਆਰ, ਨਾਮ ਨਾਲ ਪਿਆਰ ਹੀ ਇੰਨਾ ਕੁ ਕੀਤਾ। ਤੇ ਇਹਨਾਂ ਦੀਆਂ ਕਮਾਈਆਂ ਵੱਲ ਵੇਖ ਕੇ ਸਿੱਖਣਾ ਚਾਹੀਦਾ। ਉਹ ਮਨਾ ਵੇਖ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਵਡਿਆਈ ਕਿਹਦੀ ਹੈ? ਗੁਰ ਪੂਰੇ ਕੀ ਵਡਿਆਈ, ਤਾਂ ਕੀ ਕੀਮਤ ਕਹੀ ਨਾ ਜਾਈ।
ਵਡਿਆਈ ਕਹੀ
ਕੁਛ ਕਿਹਾ ਜਾ ਸਕਦਾ ਮਹਾਂਪੁਰਖਾਂ ਦੀ ਉਪਮਾ ਦੇ ਬਾਰੇ? ਨਹੀਂ ਭਾਈ, ਇੱਥੇ ਤੇ ਕਹਿਬੇ ਕੋ ਸ਼ੋਭਾ ਨਹੀਂ ਦੇਖਾ ਹੀ ਪ੍ਰਵਾਨ।
ਪਰਵਾਹ
ਕੀ ਕਹਿ ਸਕਨੇ ਆ? ਕੋਈ ਪ੍ਰੋਪਰ ਵਿਆਖਿਆ ਨਹੀਂ ਕਰ ਸਕਦਾ, ਸਾਧੂ ਦੀ ਕਮਾਈ ਦੀ ਕੋਈ ਪ੍ਰੋਪਰ ਵਿਆਖਿਆ ਨਹੀਂ ਕਰ ਸਕਦਾ। ਜਿਵੇਂ ਕੋਈ ਭੁੱਖ ਦੀ ਵਿਆਖਿਆ ਨਹੀਂ ਨਾ ਕਰ ਸਕਦਾ। ਭੁੱਖ ਹੁਣ ਕਿਸੇ ਨੂੰ ਪ੍ਰਸ਼ਾਦਾ ਛਕਾ ਦਿਓ, ਉਹਨੂੰ ਪੁੱਛੋ ਭਾਈ ਪ੍ਰਸ਼ਾਦਾ ਦੱਸ ਕਿਵੇਂ ਲੱਗਿਆ, ਸਵਾਦ ਕਿਵੇਂ ਲੱਗਿਆ, ਉਹ ਬਸ ਇੰਨਾ ਕਹੇਗਾ ਵੀ ਬਹੁਤ ਵਧੀਆ, ਜਾਂ ਹੱਥ ਨਾਲ ਇਸ਼ਾਰਾ ਕਰ ਦੇਗਾ, ਪਰ ਵਿਆਖਿਆ ਥੋੜੀ ਕਰ ਸਕਦਾ। ਉਹ ਤੇ ਉਹ ਜਿਹਨੇ ਉਹ ਪ੍ਰਸ਼ਾਦਾ ਚਖਿਆ ਨਾ, ਜਿਹਨੇ ਉਹ ਚੀਜ਼ ਚਖੀ ਹੈ, ਉਹਨੂੰ ਹੀ ਪਤਾ ਵੀ ਕਿੰਨਾ ਕੁ ਆਨੰਦ ਹੈ, ਕਿੰਨਾ ਕੁ ਸਵਾਦ ਹੈ। ਵਿਆਖਿਆ ਨਹੀਂ ਕੀਤੀ ਜਾ ਸਕਦੀ। ਕਿਸੇ ਪਿਆਸੇ ਨੂੰ ਪਾਣੀ ਦੇ ਦਿਓ, ਬਿਨਾਂ ਪਾਣੀ ਤੋਂ ਪਿਆਸਾ ਜਿਹੜਾ ਮਰਨ ਵਾਲਾ ਹੋ ਜਾਏਗਾ। ਉਹਨੂੰ ਜਲ ਛਕਾ ਦਿਓ, ਪਾਣੀ ਪਿਆਲਾ ਦਿਓ, ਤੇ ਉਹਨੂੰ ਪੁੱਛੋ ਵੀ ਦੱਸ ਭਾਈ, ਉਹ ਕਹੇਗਾ ਵੀ ਅੰਦਰ ਠੰਡਾ ਹੋ ਗਿਆ, ਪਰ ਪਿਆਸ ਦੀ ਵਿਆਖਿਆ ਨਹੀਂ ਕਰ ਸਕਦਾ। ਕੀ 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 ਬੋਲ ਸਕਦੇ ਆ ਜੀ? ਇਸੇ ਕਰਕੇ ਮਹਾਰਾਜ ਜੀ ਨੇ ਆਖਿਆ ਹੈ, ਕਹੋ ਕਬੀਰ ਗੁੰਗਾ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਇਹ ਤੇ ਉਹੀਓ ਹੀ ਦੱਸ ਸਕਦੇ ਨੇ ਜਿਨ੍ਹਾਂ ਨੂੰ ਹੁਲਾਰੇ ਆਉਂਦੇ ਆ। ਇਹ ਤੇ ਉਹੀਓ ਦੱਸ ਸਕਦੇ ਆ। ਕਈ ਵਾਰੀ ਨਾ ਸੁਣਨ ਚ ਆਉਂਦਾ, ਕਈ ਕਈ ਪ੍ਰੇਮੀ ਏਡੇ ਹੁੰਦੇ ਆ ਕੀਰਤਨ ਦੇ, ਕੀਰਤਨ ਕਰਨ ਜਾਈਦਾ ਨਾ, ਜਾਂ ਉਂਝ ਵੀ ਕਈ ਬਹੁਤ ਕੀਰਤਨ ਨਾਲ ਪ੍ਰੇਮ ਕਰਦੇ ਆ, ਸਨੇਹ ਕਰਦੇ ਆ। ਉਹ ਕੀਰਤਨ ਕਰਦਿਆਂ ਕਰਦਿਆਂ ਐ ਝੂਮਣ ਲੱਗ ਜਾਣਗੇ। ਕਈਆਂ ਦਾ ਸਿਰ ਨਾਲ ਨਾਲ ਝੂਮਣਾ ਸ਼ੁਰੂ ਕਰ ਦਿੰਦਾ ਸਾਜ਼ਾਂ ਦੇ। ਤੇ ਬਹੁਤੇ ਕਹਿੰਦੇ ਨੇ ਇਹ ਜੀ ਸਿਰ ਮਾਰਦੇ ਫਿਰਦੇ ਆ। ਨਹੀਂ ਪਿਆਰਿਓ, ਸਿਰ ਮਾਰਦੇ ਨਹੀਂ, ਸਿਰ ਆਪੇ ਹੀ ਵੱਜਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਕੋਈ ਸਿਰ ਮਾਰਦਾ ਨਹੀਂ ਹੁੰਦਾ, ਸਿਰ ਕੋਈ ਝੂਮਦਾ ਨਹੀਂ ਹੁੰਦਾ, ਆਪੇ ਹੀ ਝੂਮਣਾ ਪੈ ਜਾਂਦਾ ਹੈ।
ਇਹ ਤੇ ਉਹੀ ਹੀ ਦੱਸ ਸਕਦਾ ਹੈ ਜਿਹਦੇ ਉੱਤੇ ਉਹ ਬੀਤ ਰਹੀ। ਕੀ ਪਤਾ ਕਿੱਡੇ ਆਨੰਦ 'ਚ ਬੈਠਾ ਅਗਲਾ, ਕਿੱਡਾ ਆਨੰਦ ਲੈ ਰਿਹਾ। ਹੁਣ ਸਾਡੇ ਬਾਰੇ ਤੇ ਆਪਣੀ ਆਪਣੀ ਬੁੱਧੀ ਦੇ ਅਨੁਸਾਰ ਹੀ ਗੱਲ ਕਰਦੇ ਆ ਨਾ। ਤਾਂ ਹੀ ਮਹਾਰਾਜ ਸਾਹਿਬ ਜੀ ਕਹਿੰਦੇ ਨਾ, ਜੋ ਪਾਵੇ ਭਾਂਡੇ ਵਿੱਚ ਵਸਤ ਸਾਰ ਨਿਕਲੇ, ਕਿਆ ਕੋਈ ਕਰੇ ਵਿਚਾਰਾ। ਇਸ ਕਰਕੇ ਗੁਰਮੁਖੋ, ਮੈਂ ਤਾਂ ਬੇਨਤੀ ਕਰ ਰਿਹਾ, ਸਾਰੀਆਂ ਵਡਿਆਈਆਂ ਪ੍ਰਮਾਤਮਾ ਦੇ ਨਾਮ ਦੀਆਂ ਨੇ। ਕੋਈ ਬਹਿ ਕੇ ਜਪ ਲੈਂਦਾ ਹੈ, ਕੋਈ ਗਾ ਕੇ ਜਪ ਲੈਂਦਾ ਹੈ, ਕੋਈ ਤੁਰ ਫਿਰ ਕੇ ਜਪ ਲੈਂਦਾ ਹੈ, ਪਰ ਜਪਣ ਨਾਲ ਹੀ ਭਲਾ ਹੁੰਦਾ। ਸਾਡੇ ਮਹਾਂਪੁਰਖ ਕਹਿੰਦੇ ਹੁੰਦੇ ਸੀ, ਜਿਨ੍ਹਾਂ ਕੋਲ ਦਾਸ ਰਿਹਾ ਨਾ ਛੋਟੇ ਹੁੰਦਾ, ਬਾਬਾ ਸਵਰਨ ਸਿੰਘ ਜੀ ਜ਼ਫਰਵਾਲ, ਉਹਨਾਂ ਆਖਣਾ ਪ੍ਰਸ਼ਾਦਾ ਭਾਵੇਂ ਪੁੱਠਾ ਖਾ ਲਓ ਤੇ ਭਾਵੇਂ ਸਿੱਧਾ ਖਾ ਲਓ, ਇਹਨੇ ਅੰਦਰ ਤ੍ਰਿਪਤ ਕਰਨਾ ਹੀ ਕਰਨਾ ਹੈ।
ਵਾਹ ਵਾਹ।
ਉਹਨੇ ਅੰਦਰ ਦੀ ਭੁੱਖ ਮਿਟਾਉਣੀ ਮਿਟਾਉਣੀ ਹੈ, ਭਾਵੇਂ ਪੁੱਠਾ ਖਾ ਲਓ ਭਾਵੇਂ ਸਿੱਧਾ ਖਾ ਲਓ। ਇਹ ਤੇ ਕੋਈ ਤੁਰਦਿਆਂ ਫਿਰਦਿਆਂ ਨਾਮ ਜਪ ਲਏ, ਕੋਈ ਬਹਿ ਕੇ ਨਾਮ ਜਪ ਲਏ। ਹੁਣ ਪੁਰਾਣੇ ਵੇਖੀਦਾ, ਕਈਆਂ ਦੇ ਘਰੇ ਜਾਈਦਾ ਜੀ, ਤੇ ਉਹ ਬਾਪੂ ਬਹੁਤ ਲਮੇਰੀ ਉਮਰ ਦੇ, 80 80 85 85 ਸਾਲ ਦੀ ਉਮਰ ਦੇ ਕਈ ਵਾਰੀ ਮਿਲਦੇ ਆ। ਤੇ ਪੁੱਛੀਦਾ, ਬਾਪੂ ਜੀ ਇੰਨੀ ਬਾਣੀ ਕੰਠ ਹੈ ਤੁਹਾਨੂੰ, ਇੰਨਾ ਨਿਤਨੇਮ, ਏਦਾਂ ਹੀ ਅਜੇ ਵੀ ਇਦਾਂ ਹੀ ਕਰ ਲੈਂਦੇ ਹੋ, ਵੀ ਕਿੱਥੋਂ ਪੜ੍ਹੇ ਹੋ ਤੁਸੀਂ, ਕਿੰਨਾ ਕੁ ਪੜ੍ਹੇ ਆ? ਤੇ ਉਹ ਹੱਸਦੇ ਹੋਏ ਕਈ ਵਾਰੀ ਕਹਿੰਦੇ ਆ ਵੀ ਪੁੱਤ ਮੈਂ ਪੜ੍ਹਿਆ ਨਹੀਂ, ਮੈਂ ਪੜ੍ਹਿਆ ਨਹੀਂ, ਇੱਕ ਵੀ ਅੱਖਰ ਮੈਂ ਸਕੂਲੋਂ ਨਹੀਂ ਸਿੱਖਿਆ। ਅੱਛਾ ਫਿਰ ਇੰਨੀ ਬਾਣੀ ਕੰਠ ਕਿਵੇਂ? ਕਹਿੰਦੇ ਬਸ ਸਵੇਰੇ ਅੰਮ੍ਰਿਤ ਵੇਲੇ ਆ ਬਲਦ ਖੋਲ ਕੇ ਖੇਤ ਵਾਹੁਣ ਜਾਈਦਾ ਸੀ, ਸਪੀਕਰ ਲੱਗਾ ਹੁੰਦਾ ਸੀ, ਗ੍ਰੰਥੀ ਸਿੰਘ ਜੋ ਬਾਣੀ ਪੜ੍ਹਦਾ ਸੀ ਅਸੀਂ ਸੁਣਦੇ ਹੁੰਦੇ ਸੀ, ਸੁਣ ਸੁਣ ਕੇ ਨਾਲ ਬੋਲਣ ਲੱਗ ਗਏ, ਐਦਾਂ ਹੀ ਬਾਣੀ ਕੰਠ ਹੋ ਗਈ, ਐਦਾਂ ਹੀ ਬਾਣੀ ਕੰਠ ਹੋ ਗਈ। ਕੋਈ ਤੁਰ ਫਿਰ ਕੇ ਜਪ ਲੈ, ਭਾਵੇਂ ਕੰਮਕਾਰ ਕਰਦਾ ਜਪ ਲੈ, ਹੋਣਾ ਤੇ ਭਲਾ ਹੀ ਹੈ ਜੀ। ਇਸੇ ਕਰਕੇ ਐਦਾਂ ਜਦੋਂ ਕੰਮ ਕਰਦੇ ਆ ਵੇਖਿਆ ਨਾ, ਬੜੀ ਉਪਮਾ ਸੁਣੀ ਭਗਤ ਨਾਮਦੇਵ ਜੀ ਦੀ, ਬੜੀ ਉਪਮਾ ਸੁਣੀ ਭਗਤ ਤਰਲੋਚਨ ਜੀ ਨੇ। ਕਹਿੰਦੇ ਚਲੋ ਦਰਸ਼ਨ ਕਰਨੇ ਚਾਹੀਦੇ ਨੇ ਭਾਈ, ਦਰਸ਼ਨ ਕਰਕੇ ਆਈਏ। ਜਦੋਂ ਦਰਸ਼ਨ ਕਰਨ ਗਏ ਤੇ ਵੇਖਿਆ ਵੀ ਇਹ ਤੇ ਕੰਮ ਕਰ ਰਹੇ ਨੇ, ਇਹ ਤੇ ਕਿਰਤ ਕਰ ਰਹੇ ਨੇ, ਇਹ ਤੇ ਕਿਰਤ ਕਰੀ ਜਾਂਦੇ ਆ। ਹੈਰਾਨ ਹੋ ਗਏ, ਕਹਿੰਦੇ ਵੀ ਭਗਤ ਜੀ ਮੈਂ ਤਾਂ ਤੁਹਾਡੀ ਸ਼ੋਭਾ ਸੁਣ ਕੇ ਆਇਆ ਸਾਂ, ਤੇ ਮੈਂ ਤੇ ਮਨ 'ਚ ਇਹ ਸੋਚਦਾ ਸਾਂ ਵੀ ਤੁਸੀਂ ਕਿਤੇ ਇੱਕ ਕੱਖਾਂ ਦੀ ਕੁੱਲੀ ਪਾਈ ਹੋਏਗੀ, ਵਿੱਚ ਸਮਾਧੀ ਲਾ ਕੇ ਬੈਠੇ ਹੋਵੋਗੇ, ਪਰ ਤੁਸੀਂ ਤਾਂ ਕੰਮ ਕਰ ਰਹੇ ਹੋ ਆਪਣਾ, ਇਹ ਕੀ ਗੱਲ? ਤੇ ਭਗਤ ਨਾਮਦੇਵ ਜੀ ਮੁਸਕਰਾ ਕੇ ਕਹਿਣ ਲੱਗੇ, ਕਹਿੰਦੇ ਭਲਿਆ ਬਸ ਫਿਰ ਬਾਹਰੋਂ ਹੀ ਵੇਖਿਆ ਨਾ ਸਾਨੂੰ, ਸਾਡਾ ਅੰਦਰ ਤੇ ਨਹੀਂ ਨਾ ਵੇਖਿਆ। ਨਾਮਾ ਮਾਇਆ ਮੋਹਿਆ ਕਹੈ ਤਿਲੋਚਨ ਮੀਤ, ਕਾਹੇ ਛੀਪੋ ਛਾਈਲੇ RAM ਨਾ ਲਾਵੋ ਚੀਤ।
ਚੀਤ
ਨਾਮਾ ਕਹੈ ਤਿਲੋਚਨਾ ਮੁਖ ਤੇ RAM ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ।
ਨਿਰੰਜਨ ਨਾਲ।
ਇਹ ਤੇ ਭਾਵੇਂ ਕੋਈ ਤੁਰਦਿਆਂ ਫਿਰਦਿਆਂ ਜਪ ਲਏ, ਕੋਈ ਬਹਿ ਕੇ ਜਪ ਲਏ, ਪਰ ਜਪੇ ਜ਼ਰੂਰ, ਭਲਾ ਹੋਏਗਾ ਹੀ ਹੋਏਗਾ। ਕੋਈ ਗਾਵੇ ਕੋ ਸੁਣੇ ਹਰਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਪਰਮਗਤੀ ਨੂੰ ਜ਼ਰੂਰ ਪ੍ਰਾਪਤ ਹੋਵੇਗਾ, ਪਹੁੰਚੇਗਾ ਜ਼ਰੂਰ ਮੰਜ਼ਿਲ ਦੇ ਉੱਤੇ। ਤੇ ਇਹੋ ਹੀ ਸਾਧੂ ਸਮਝਾਉਂਦੇ ਆ ਗੁਰਮੁਖੋ।